ਪੰਜਾਬ ਦੇ ਪ੍ਰਿਸੀਪਲ ਸਕੱਤਰ ਦੇ ਅਹੁਦੇ ਤੋਂ ਰਿਟਾਇਰ ਹੋਏ ਨੇ IAS ਹੁਸਨਲਾਲ। ਨਵਾਂ ਸ਼ਹਿਰ ਜ਼ਿਲ੍ਹੇ ਦੇ ਪਿੰਡ ਰਾਏਪੁਰ ਦੇ ਛੋਟੇ ਜਿਹੇ ਸਕੂਲ ਤੋਂ ਉਹਨਾਂ ਨੇ ਪੜ੍ਹਾਈ ਕੀਤੀ ਤੇ ਪਿੱਪਲ ਦੇ ਦਰਖਤ ਥੱਲੇ ਬੈਠ ਕੇ ਮੁੱਢਲੀ ਪੜ੍ਹਾਈ ਕੀਤੀ IAS ਦੀ। ਤਾਂ ਉੱਥੇ ਹੀ IAS ਹੁਸਨਲਾਲ ਦੇ ਨਾਲ ਜ਼ੀ ਮੀਡੀਆ ਨੇ ਖਾਸ ਗੱਲਬਾਤ ਕੀਤੀ ਹੈ। ਕੀ ਕੁਝ ਕਿਹਾ, ਸੁਣ ਲੈਂਦੇ।
ਅੱਜ ਕੱਲ੍ਹ ਭਾਵੇਂ IAS ਬਣਨ ਲਈ ਬਹੁਤ ਸਾਰੇ ਜਿਹੜੇ ਸਟੱਡੀ ਹੁੰਦੀ ਹੈਗੀ, ਆਪਾਂ ਕਹੀਏ ਬਹੁਤ ਜਗ੍ਹਾ ਦੇ ਉੱਪਰ ਜਿਹੜੀ ਹੈਗੀ ਹੈ ਲੋਕ ਟ੍ਰੇਨਿੰਗ ਵੀ ਲੈਂਦੇ ਹੈਗੇ ਆ, ਪਰ ਕੋਈ ਸਮਾਂ ਸੀਗਾ ਜਦੋਂ ਪਿੰਡਾਂ 'ਚੋਂ ਕੋਈ ਆਪਣੀ ਪੜ੍ਹਾਈ ਦੇ ਬਲਬੂਤੇ ਦੇ ਉੱਪਰ IAS ਅਫਸਰ ਬਣਦੇ ਸੀਗੇ। ਤੇ ਸਾਡੇ ਨਾਲ ਉਸ ਤਰ੍ਹਾਂ ਦੇ ਇੱਕ ਸ਼ਖਸ ਨੇ ਹੁਸਨਲਾਲ ਜੀ, ਜਿਹੜੇ ਕਿ ਪ੍ਰਿੰਸੀਪਲ ਸੈਕਟਰੀ ਪੰਜਾਬ ਸਰਕਾਰ ਤੋਂ ਰਿਟਾਇਰ ਹੋਏ ਆ। ਉਹਨਾਂ ਨੇ ਹੈਲਥ ਦੇ ਵਿੱਚ ਰਹਿੰਦੇ ਹੋਏ ਬਹੁਤ ਸਾਰੇ ਰਿਫਾਰਮਸ ਕੀਤੇ ਔਰ ਲੰਬਾ ਸਮਾਂ ਹੈਲਥ ਦੀ ਹਰ ਇੱਕ ਪੋਸਟ, ਹੈਲਥ ਡਿਪਾਰਟਮੈਂਟ ਦੀ ਹਰ ਇੱਕ ਪੋਸਟ ਦੇ ਉੱਪਰ ਕੰਮ ਕੀਤਾ। ਤੇ ਅਸੀਂ ਜਾਣਾਂਗੇ ਕਿ ਆਖਰ ਜਦੋਂ ਉਹ ਪੜ੍ਹਾਈ ਕੀਤੀ ਤੇ ਉਸ ਟਾਈਮ ਦਾ ਮਾਹੌਲ ਕਿੱਦਾਂ ਸੀਗਾ, ਕਿੱਦਾਂ ਉਹ ਇੱਕ ਛੋਟੇ ਜਿਹੇ ਪਿੰਡ ਤੋਂ ਉੱਠ ਕੇ ਪੰਜਾਬ ਸਰਕਾਰ ਦੇ ਸਭ ਤੋਂ ਵੱਡੇ ਅਹੁਦੇ ਪ੍ਰਿੰਸੀਪਲ ਸੈਕਟਰੀ ਤੱਕ ਪਹੁੰਚੇ। ਸਾਡੇ ਨਾਲ ਹੁਸਨਲਾਲ ਜੀ ਗੱਲ ਕਰਦੇ ਹਾਂ। ਹੁਸਨਲਾਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
Thank you ਜੀ, ਬਹੁਤ ਸ਼ੁਕਰੀਆ।
ਤੇ ਮੇਰਾ ਪਹਿਲਾ ਸਵਾਲ ਤੁਹਾਨੂੰ ਇਹੀ ਹੈ ਕਿ ਤੁਹਾਡੇ ਜੀਵਨ ਬਾਰੇ, ਕਿੱਦਾਂ ਤੁਸੀਂ ਇੱਕ ਛੋਟੇ ਜਿਹੇ ਪਿੰਡ ਤੋਂ ਪੜ੍ਹਾਈ ਕੀਤੀ ਤੇ IAS ਅਫਸਰ ਬਣੇ, ਇਸ ਜਰਨੀ ਬਾਰੇ ਚਾਨਣਾ ਪਾਓ।
ਬਹੁਤ ਸ਼ੁਕਰੀਆ, ਤੁਸੀਂ ਮੈਨੂੰ ਅੱਜ ਲੋਕਾਂ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ। ਇਹ ਆਪਣੇ ਆਪ ਦੇ ਵਿੱਚ ਹੀ ਇੱਕ, ਮੈਂ ਸਮਝਦਾ ਕਿ ਇੱਕ ਬਹੁਤ ਵੱਡੀ ਇੱਕ ਇਹੋ ਜਿਹੀ ਉਹ ਹੈ ਕਿ ਉਹਨੂੰ ਮੈਂ ਬਿਆਨ ਕਰਨਾ ਬੜਾ ਮੁਸ਼ਕਲ ਹੈ। ਇੱਕ ਸਕੂਲ ਜਿਸ ਦੀ ਕੋਈ ਬਿਲਡਿੰਗ ਨਹੀਂ ਸੀ, ਇੱਕ ਦਰਖਤ ਦੇ ਥੱਲੇ ਬੈਠ ਕੇ ਅਸੀਂ ਪੰਜਵੀਂ ਕਲਾਸ ਤੱਕ ਪੜ੍ਹਦੇ ਸੀ ਔਰ 10ਵੀਂ ਤੱਕ ਉਸ ਸਕੂਲ ਦੇ ਵਿੱਚ ਪੜ੍ਹੇ ਜਿਸ ਦੇ ਵਿੱਚ ਕੋਈ ਸਾਇੰਸ ਲੈਬ ਨਹੀਂ ਹੁੰਦੀ ਸੀ, ਕੋਈ ਸਾਇੰਸ ਟੀਚਰ ਨਹੀਂ ਸੀ, ਕੋਈ ਮੈਥ ਟੀਚਰ ਨਹੀਂ ਸੀ। ਥੋੜ੍ਹੇ ਥੋੜ੍ਹੇ ਟਾਈਮ ਦੇ ਲਈ ਸਾਨੂੰ ਟੀਚਰਸ ਕਿੱਧਰੋਂ ਕਿੱਧਰੋਂ ਲਿਆ ਕੇ ਸਾਡੇ ਹੈਡਮਾਸਟਰ ਸੀ ਉਹ ਕਰਦੇ ਸੀ। ਤੇ ਇਹ ਕਿਸਮਤ ਦਾ ਹੀ ਖੇਲ ਸੀ ਕਿ ਅਸੀਂ ਇੱਥੇ ਪਹੁੰਚੇ। ਲੇਕਿਨ ਹਾਂ, ਮਿਹਨਤ ਕਰਨੀ ਪੈਂਦੀ ਹੈ ਇਸ ਦੇ ਲਈ, ਬਹੁਤ ਜ਼ਰੂਰੀ ਹੈ ਇਸ ਤੋਂ ਬਗੈਰ ਕੋਈ ਹੋਰ ਸ਼ਾਰਟਕਟ ਨਹੀਂ ਹੈ।
ਜੀ। ਤੇ ਮੈਂ ਗੱਲ ਕਰਾਂਗਾ ਕਿ ਅੱਜ ਕੱਲ੍ਹ ਬਹੁਤ ਕੁਝ ਹੈਗਾ, ਜਿਹੜੇ ਸਟੂਡੈਂਟਸ ਹੈਗੇ ਨੇ ਉਹਨਾਂ ਕੋਲ ਜੇ ਕਿਸੇ ਨੇ IAS ਬਣਨਾ ਹੈ ਤਾਂ ਉਹਨੂੰ ਬਹੁਤ ਸਾਰੀ ਜਿਹੜੀ ਸਟੱਡੀ ਕੋਚਿੰਗਸ ਮਿਲਦੀਆਂ ਨੇ, ਤਾਂ ਉਸ ਟਾਈਮ ਕੋਚਿੰਗ ਦਾ ਕੀ ਸਿਸਟਮ ਸੀਗਾ, ਕੀ ਸਭ ਕੁਝ ਆਪਣੇ ਆਪ ਹੀ ਕਰਨਾ ਪੈਂਦਾ ਸੀ?
ਦੇਖੋ, ਜੋ ਅੱਜ ਕੱਲ੍ਹ ਦੇ ਸਟੂਡੈਂਟਸ ਹਨ, ਜੋ ਅੱਜ ਉਹ IAS ਦੀ ਅਗਰ ਤਿਆਰੀ ਕਰਨ ਦੀ ਵਿੱਚ ਲੱਗੇ ਹੋਏ ਹਨ, ਮੈਂ ਸਿਰਫ ਉਹਨਾਂ ਨੂੰ ਦੋ ਤਿੰਨ ਗੱਲਾਂ ਦੱਸਣੀਆਂ ਚਾਹਾਂਗਾ ਕਿ ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਇਸ ਐਗਜ਼ਾਮ ਦੇ ਲਈ ਕੋਈ ਸ਼ਾਰਟਕਟ ਨਹੀਂ ਹੈ। ਸਭ ਤੋਂ ਜ਼ਰੂਰੀ ਹੈ ਬਹੁਤ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ। ਅੱਜ ਕੱਲ੍ਹ ਤਾਂ ਸਿਰਫ ਇੱਕੋ ਹੀ ਸਬਜੈਕਟ ਰਹਿ ਗਿਆ, ਸਾਡੇ ਟਾਈਮ 'ਤੇ ਦੋ ਸਬਜੈਕਟ ਹੁੰਦੇ ਸੀ ਜਿਹੜੇ ਆਪਸ਼ਨਲ ਹੁੰਦੇ ਸੀ, ਉਹ ਵੀ ਅਗਰ ਤੁਸੀਂ ਚੁਆਇਸ ਕਰਨੀ ਹੈ ਤਾਂ ਉਹ ਬੜਾ ਸੋਚ ਸਮਝ ਕੇ ਉਸ ਸਬਜੈਕਟ ਦੀ ਚੁਆਇਸ ਕਰੋ, ਕਿਉਂਕਿ ਅੱਜ ਕੱਲ੍ਹ ਜੋ ਕੰਪੀਟੀਸ਼ਨ ਹੈ ਇੰਨਾ ਕੁ ਜ਼ਿਆਦਾ ਹੈ ਕਿ ਇੱਕ ਇੱਕ ਮਾਰਕਸ ਦੇ ਪਿੱਛੇ 10-10 ਪੋਜੀਸ਼ਨਸ ਜਿਹੜੀਆਂ ਉੱਪਰ ਥੱਲੇ ਹੋ ਜਾਂਦੀਆਂ।
ਤੇ ਤੁਸੀਂ ਹੈਲਥ 'ਚ ਲੰਬਾ ਟਾਈਮ ਸੇਵਾ ਕੀਤੀ ਹੈਗੀ ਹੈ, ਕਿਉਂਕਿ ਦੇਖੋ ਕਹਿੰਦੇ ਨੇ ਵੀ ਮਰੀਜ਼ਾਂ ਦੀ ਸੇਵਾ ਰੱਬ ਦੀ ਸੇਵਾ ਦੇ ਬਰਾਬਰ ਹੁੰਦੀ ਹੈ। ਤੇ ਜਿਹੜੇ ਨਵੇਂ ਯੰਗਸਟਰ ਡਾਕਟਰਸ ਆ ਰਹੇ ਉਹਨਾਂ ਵਾਸਤੇ ਕੁਝ ਸੁਨੇਹਾ ਤੁਹਾਡੇ ਕੋਲ?
ਸਪੈਸ਼ਲੀ ਯੰਗ ਡਾਕਟਰਸ ਹੈ, ਇਹਨਾਂ ਨੂੰ ਮੈਂ ਜ਼ਰੂਰ ਇਹ ਐਡਵਾਈਸ ਕਰਾਂਗਾ ਕਿ ਇਸ ਤੋਂ ਵਧੀਆ ਕੋਈ ਪ੍ਰੋਫੈਸ਼ਨ ਨਹੀਂ ਹੈ। ਮਤਲਬ IAS ਦੇ ਵਿੱਚ ਹੋਣ ਦੇ ਬਾਵਜੂਦ ਵੀ ਮੈਂ ਕਹਾਂਗਾ ਕਿ ਇਸ ਤੋਂ ਵਧੀਆ ਕੋਈ ਪ੍ਰੋਫੈਸ਼ਨ ਨਹੀਂ ਹੈ, ਕਿਉਂਕਿ ਰੱਬ ਤੋਂ ਬਾਅਦ ਇੱਕ ਡਾਕਟਰ ਦੀ ਇੱਕ ਅਸੀਂ ਕਹਿੰਦੇ ਹਾਂ ਕਿ ਡਾਕਟਰ ਦੂਸਰਾ ਰੱਬ ਹੈ।
ਤੇ ਜ਼ੀ ਮੀਡੀਆ ਨਾਲ ਗੱਲ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਬਿਲਕੁਲ, ਇਹ ਸੀਗੇ ਸਾਡੇ ਸਾਬਕਾ ਪ੍ਰਿੰਸੀਪਲ ਸੈਕਟਰੀ ਹੁਸਨ ਲਾਲ ਜੀ ਨੇ ਸਪਸ਼ਟ ਕਰ ਕਿ ਡਾਕਟਰ ਦੀ ਸੇਵਾ ਜਿਹੜੀ ਹੈਗੀ ਹੈ, ਮਰੀਜ਼ ਦੀ ਸੇਵਾ ਜਿਹੜੀ ਹੈਗੀ ਹੈ ਉਹ ਜ਼ਰੂਰੀ ਹੈਗੀ ਹੈ। ਤੇ ਖੁਸ਼ੀ ਜਿਹੜੀ ਹੈਗੀ ਜਦੋਂ ਮਰੀਜ਼ ਆਉਂਦਾ ਹੈਗਾ, ਅਗਰ ਉਹਨੂੰ ਡਾਕਟਰ ਦੋ ਬੋਲ ਦਵਾਈ ਦੇ ਨਾਲ ਮਿੱਠੇ ਬੋਲ ਦਿੰਦਾ ਤਾਂ ਮਰੀਜ਼ ਆਪਣੇ ਆਪ ਹੀ ਜਿਹੜਾ ਹੈਗਾ ਠੀਕ ਹੋ ਜਾਏਗਾ ਤੇ ਉਹਨਾਂ ਦਾ ਡਾਕਟਰ ਤੇ ਵਿਸ਼ਵਾਸ ਬਣੇਗਾ, ਕਿਉਂਕਿ ਡਾਕਟਰ ਨੂੰ ਲੋਕ ਰੱਬ ਦਾ ਰੂਪ ਮੰਨਦੇ ਨੇ। ਕੈਮਰਾ ਪਰਸਨ ਅਸ਼ਵਨੀ ਮਨਾਸ ਦੇ ਨਾਲ ਮਨੋਜ ਜੋਸ਼ੀ, ਜ਼ੀ ਮੀਡੀਆ, ਚੰਡੀਗੜ੍ਹ।